ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਨੇ ਮੱਲਾਂਵਾਲੇ ਤੋਂ ਮੁੱਖ ਰੋਡ ਤੇ ਜ਼ਿਲ੍ਹਾ ਸਕੱਤਰ ਗੁਰਮੇਲ ਸਿੰਘ ਫਤਿਹਵਾਲਾ, ਜ਼ਿਲ੍ਹਾ ਖਜ਼ਾਨਚੀ ਰਣਜੀਤ ਸਿੰਘ ਖੱਚਰ ਵਾਲਾ ਦੀ ਅਗਵਾਈ ਵਿੱਚ ਮੱਲਾਂਵਾਲੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਤੋਂ ਇਲਾਵਾ ਪਿੰਡ ਫਤਿਹਵਾਲਾ, ਮਾਲਵਾਲਾ, ਬਸਤੀ ਸੁਨਾਮਾ ਤੇ ਪਿੰਡ ਦੇ ਵਿੱਚ ਵੀ ਮੋਦੀ ਸਰਕਾਰ ਦੇ ਪੁਤਲੇ ਫੂਕੇ ਗਏ। ਉਸ ਤੋਂ ਬਾਅਦ ਟਰੈਕਟਰ ਟਰਾਲੀਆਂ ਤੇ ਸ਼ੰਭੂ ਬਾਰਡਰ ਵੱਲ ਨੂੰ ਕਿਸਾਨਾਂ ਤੇ ਮਜ਼ਦੂਰਾਂ ਬੀਬੀਆਂ ਦਾ ਵੱਡਾ ਜੱਥਾ ਰਵਾਨਾ ਹੋਇਆ।
ਅੱਜ ਜੋ 11 ਮਹੀਨਿਆਂ ਤੋਂ ਦੋ ਫੋਰਮਾਂ ਵੱਲੋਂ ਸਾਰੇ ਬਾਰਡਰਾਂ ਤੇ ਅੰਦੋਲਨ ਚੱਲ ਰਿਹਾ ਹੈ, ਉਸ ਅੰਦੋਲਨ ਦੇ ਵਿੱਚ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਦੇ ਜ਼ਿਲ੍ਹਾ ਫਿਰੋਜ਼ਪੁਰ ਦੀ ਜੋ 10 ਤਰੀਕ ਤੋਂ ਵਾਰੀ ਹੈ ਔਰ ਦੂਜਾ ਸੂਬਾ ਕਮੇਟੀ ਵੱਲੋਂ ਹੁਕਮ ਆਇਆ ਸੀ ਜੋ ਮੋਦੀ ਸਰਕਾਰ ਦੇ ਪੁਤਲੇ ਫੂਕਣੇ। ਅੱਜ ਅਸੀਂ ਪੁਤਲਾ ਫੂਕ ਕੇ ਔਰ ਸ਼ੰਭੂ ਬਾਰਡਰ ਤੇ ਜ਼ਿਲ੍ਹੇ ਫਿਰੋਜ਼ਪੁਰ ਦਾ ਜਥਾ ਲੈ ਕੇ ਰਵਾਨਾ ਹੋਣ ਲੱਗੇ ਆ। ਇਹ ਜਥਾ ਜਿਹੜਾ ਅੱਜ ਸ਼ੰਭੂ ਬਾਰਡਰ ਤੇ ਪਹੁੰਚ ਜਾਏਗਾ ਸ਼ਾਮ ਤੱਕ। ਇਹ 10 ਦਿਨ ਦੀ ਵਾਰੀ ਲਾ ਕੇ ਤੇ ਉੱਥੇ ਆਪਦੀ ਡਿਊਟੀ ਨਿਭਾ ਕੇ ਆਵੇਗਾ। ਇਹ ਅੰਦੋਲਨ ਓਨਾ ਟਾਈਮ ਚੱਲੇਗਾ ਜਿੰਨਾ ਟਾਈਮ ਸਾਡੇ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਜਿੱਦਣ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਇਹ ਮੰਨ ਲੈਣ, ਅਸੀਂ ਉਸ ਤੋਂ ਅਗਲੇ ਦਿਨ ਉੱਠ ਕੇ ਘਰ ਨੂੰ ਆ ਜਾਵਾਂਗੇ। ਜੇ ਇਹ ਸੋਚ ਲੈਣ ਕਿ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਆਪਸ ਵਿੱਚ ਲੜਾ ਕੇ ਭਿੜਾ ਕੇ ਵਾਪਸ ਭੇਜ ਦਈਏ, ਇਹ ਕਦੀ ਵੀ ਨਹੀਂ ਹੋਊਗਾ। ਜਿੰਨਾ ਚਿਰ ਇਹ ਅੰਦੋਲਨ ਜਿੱਤਿਆ ਨਹੀਂ ਜਾਂਦਾ, ਓਨਾ ਚਿਰ ਘਰ ਵਾਪਸੀ ਨਹੀਂ ਹੋਏਗੀ। ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪ੍ਰਧਾਨ ਜੀ।
ਮੈਂ ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab. ਜੋ ਚੱਲ ਰਿਹਾ ਕਿਸਾਨ ਅੰਦੋਲਨ 2 ਤੋਂ ਐਲਾਨ ਕੀਤਾ ਗਿਆ ਸੀ ਕਿ 10 ਜਨਵਰੀ ਨੂੰ ਪੂਰੇ ਦੇਸ਼ ਦੇ ਹਰ ਪਿੰਡਾਂ ਦੇ ਵਿੱਚ, ਹਰ ਸ਼ਹਿਰਾਂ ਦੇ ਵਿੱਚ ਪੁਤਲੇ ਫੂਕੇ ਜਾਣ ਮੋਦੀ ਸਰਕਾਰ ਦੇ, ਜੋ ਕਿ ਕਿਸਾਨ ਅੰਦੋਲਨ 2 ਪਿਛਲੀ 13 ਫਰਵਰੀ ਤੋਂ ਚੱਲ ਰਿਹਾ, ਕਰੀਬ 11 ਮਹੀਨੇ ਹੋ ਗਏ ਆ। ਮੋਦੀ ਸਰਕਾਰ ਮੰਗਾਂ ਨਹੀਂ ਮੰਨ ਰਹੀ, ਉਲਟਾ ਤਸ਼ੱਦਦ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਕਰ ਰਹੀ ਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ ਦਾ ਅੱਜ 45ਵਾਂ ਦਿਨ ਮਰਨ ਵਰਤ ਤੇ ਬੈਠਿਆਂ ਨੂੰ ਹੋ ਗਿਆ ਵਾ, ਪਰ ਮੋਦੀ ਸਰਕਾਰ ਜਿਹੜੀਆਂ ਉਹ ਮੰਗਾਂ ਨਹੀਂ ਮੰਨ ਰਹੀ। ਤੇ ਇਸ ਤੋਂ ਪਹਿਲਾਂ ਕਈ ਤਰ੍ਹਾਂ ਦਾ ਪ੍ਰਚਾਰ ਕੀਤਾ ਗਿਆ ਕਿ ਕਿਸਾਨ ਸ਼ਾਇਦ ਪਾਟੇ ਹੋਏ ਆ, ਇਕੱਠੇ ਨਹੀਂ ਹੈਗੇ। ਜਿਹੜੇ ਪੂਰੇ ਦੇਸ਼ ਦੇ ਕਿਸਾਨ ਮਜ਼ਦੂਰ ਇਹਨਾਂ ਮੰਗਾਂ ਦੇ ਨਾਲ ਸਹਿਮਤ ਆ, ਪੂਰਾ ਦੇਸ਼ ਸਹਿਮਤ ਆ। ਜੇ ਕਿਸਾਨ ਬਚੂਗਾ ਤੇ ਬਾਕੀ ਵਰਗ ਬਚਣੇ ਆ, ਇਹ ਗੱਲ ਜਾਣ ਚੁੱਕੇ ਆ ਮੋਦੀ ਜੀ। ਇਸ ਕਰਕੇ ਤੁਹਾਡਾ ਅੱਜ ਪੁਤਲਾ, ਮੋਦੀ ਸਰਕਾਰ ਦਾ ਅੱਜ ਪੁਤਲਾ ਫੂਕ ਜਿਹੜਾ ਮੁਜ਼ਾਹਰਾ ਮੱਲਾਂਵਾਲਾ ਦੇ ਮੇਨ ਚੌਂਕ ਦੇ, ਮੱਲਾਂਵਾਲਾ ਤੋਂ ਜਿਹੜਾ ਮਖੂ ਰੋਡ ਦੇ ਬਸਤੀ ਸੁਨਮਾ ਦੇ ਸਾਹਮਣੇ ਮੇਨ ਹਾਈਵੇ ਦੇ ਉੱਤੇ ਜਿਹੜਾ ਉਹ ਅਸੀਂ ਫੂਕਿਆ ਵਾ ਪੁਤਲਾ ਤੇ ਰੋਸ ਜ਼ਾਹਰ ਕੀਤਾ। ਇਹਦੇ ਨਾਲ ਜੋ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ ਵਾ, ਉਧਰ ਨੂੰ ਜਿਹੜੇ ਵੱਡੀ ਗਿਣਤੀ 'ਚ ਇਹ ਕਿਸਾਨ ਜਿਹੜੇ ਰਵਾਨਾ ਹੋਣਗੇ ਟਰੈਕਟਰ ਟਰਾਲੀਆਂ ਦੇ ਉੱਤੇ, ਜੋ ਜ਼ਿਲ੍ਹਾ ਫਿਰੋਜ਼ਪੁਰ ਦੇ ਇਸੇ ਤਰ੍ਹਾਂ ਹਰ ਪਿੰਡ ਤੋਂ ਟਰੈਕਟਰ ਟਰਾਲੀਆਂ ਦੇ ਜਥੇ ਜਾਣਗੇ, ਨਾਲ ਪੁਤਲੇ ਫੂਕ ਮੁਜ਼ਾਹਰੇ ਪੂਰੇ ਜਿੱਥੇ ਦੇਸ਼ ਦੇ ਵਿੱਚ, punjab ਦੇ ਵਿੱਚ ਕੀਤੇ ਜਾ ਰਹੇ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਦੇ ਜਾਂ ਦੂਸਰੀਆਂ ਜਥੇਬੰਦੀਆਂ ਵੱਲੋਂ ਵੀ ਉਹ ਕੀਤੇ ਜਾ ਰਹੇ ਆ।